ਗੱਲ ਤੇ ਕੋਈ ਵੀ ਨਹੀਂ ਹੋਈ ਮੈਂ ਐਵੇਂ ਆਖੀ ਆ ਵੀ ਗੱਲ ਕੋਈ ਹੋਈ ਐ ਪਹਿਲਾਂ ਮੇਰਾ ਪੁੱਤ ਨੂੰ ਚੰਗਾ ਲੱਗਾ ਹੁਣ ਮੇਰਾ ਪੁੱਤ ਨੂੰ ਮਾੜਾ ਲੱਗਾ ਤੇ ਪਹਿਲਾਂ ਚੰਗਾ ਸੀ ਤੇ ਹੁਣ ਮਾੜਾ ਆ ਤੇ ਇਹ ਕੋਈ ਗੱਲ ਵੀ ਨਹੀਂ ਹੋਈ ਮੈਂ ਤੇ ਇਹਨੂੰ ਧੀਆਂ ਤੋਂ ਵੀ ਉੱਤੇ ਰੱਖਿਆ ਮੇਰੇ ਕੋਈ ਗਰੀ ਮਹਲੇ ਵੀ ਆਣ ਕੇ ਕਹਦੇ ਵੀ ਇਹਨ ਐਸ ਨੋ ਦਾ ਮੂੰਹ ਵੀ ਫਟਕਾਰਿਆ ਵੀ ਤੂੰ ਮੇਰੇ ਘਰ ਨਿਕਲ ਕੇ ਆ ਗਈਆਂ ਮੈਂ ਆਖਿਆ ਅੱਜ ਮੈਂ ਆਖਾਂਗੀ ਨਾ ਨਿਕਲ ਕੇ ਆ ਗਈ ਐ ਤੇ ਦੁਨੀਆ ਵੀ ਆਖਣਾ ਐ ਤੇ ਮੇਰੀ ਐ ਮੇਰੇ ਘਰ ਆ ਗਈ ਐ ਮੇਰੀ ਇਹਲੇ ਤੇ ਮੈਂ ਆਪਣੀ ਬਣਾ ਕੇ ਰੱਖੀ ਤੇ ਮਗਰੋਂ ਸਾਣੀ ਇਹਨੇ ਬਹਾੜਨਾ ਇਹ ਠੱਗੀਆਂ ਠੋਰੀਆਂ ਪਿਆ ਇਹਨੂੰ ਆਂਦੀ ਨੂੰ ਸਕੂਲੇ ਪਾਇਆ ਆਂਦੀ ਨੇ ਮੈਨੂੰ ਰੋਟੀਆਂ ਪਕਾ ਕੇ ਦੇਣੀਆਂ ਆਂਦੀ ਨੇ ਮੈਨੂੰ ਤਿਆਰ ਕਰਕੇ ਕੱਲਣਾ ਫੇਰ ਮੈਂ ਇਹ ਹੋਣ ਫੇਰ ਜਦੋਂ ਪਾਪਾ ਸਾਡਾ ਪੂਰਾ ਹੋਇਆ ਆਈ ਤੇ ਮੈਂ ਦੇਖਿਆ ਤੇ ਮੈਂ ਹਾਇ ਨੇ ਤੇਰਾ ਤਾਂ ਸਰੀਰ ਹੀ ਸੋਗ ਗਿਆ ਮੁੜ ਕੇ ਫੇਰ ਤੂੰ ਹਾਲਾ ਮੈਂ ਦੁੱਧ ਕਿਹਾਵਾਂ ਦੇ ਨਾਲ ਇਹਨੂੰ ਰੋਟੀਆਂ ਤੇ ਇਹਨੂੰ ਪਾਲਿਆ ਵੀ ਉਹ ਜਿਆ ਫੇਰ ਕੀ ਹੋ ਗਿਆ ਕੋਈ ਗੱਲ ਨਹੀਂ ਮੁੜ ਕੇ ਮੇਰੇ ਪੁੱਤ ਨੂੰ ਇਹ ਧੱਕਾ ਦਿੱਤਾ ਣ ਕੇ ਨਾ ਕੀ ਕੀਤਾ ਹਾਂ ਹਾਂ ਬਾਹਰ ਬਾਹਰ ਵੀ ਨਹੀਂ ਬਾਹਰ ਵੀ ਨਹੀਂ ਮੇਰੇ ਪੁੱਤ ਨੂੰ ਟਿਕਨ ਦਿੱਤਾ ਬਾਹਰ ਘਰ ਟਿਕਨ ਦਿੱਤਾ ਬਾਹਰ ਵੀ ਟਿਕਨ ਦਿੱਤਾ ਤੇ ਠੱਗੀ ਮਾਰੀਆਂ ਨਾ ਰੱਖ ਕੇ ਚੰਗੀ ਤਰ੍ਹਾਂ ਮੁੜ ਕੇ ਸਾਰੇ ਜਦੋਂ ਇਹਨਾਂ ਦੇ ਪੇਕੇ ਦੇ ਕੋਠੇ ਲੱਗੇ ਨਾ ਛੱਤਨ ਇਹਨਾਂ ਦਾ ਸਾਰੇ ਪਿੰਡ ਨੇ ਆਣ ਕੇ ਸਾਨੂੰ ਆਖਿਆ ਵੀ ਤੁਹਾਡਾ ਘਰ ਉਧਰ ਜਾਣ ਡਿਆ ਤੁਹਾਡਾ ਘਰ ਉਧਰ ਜਾਣ ਡਿਆ ਮੇਰਾ ਨਾਮ ਰਸ਼ਪਾਲ ਸਿੰਘ ਪਿੰਡ ਤਪੂੜੀ ਮੇਰੇ ਲੜਕਾ ਜਗਰਾਜ ਸਿੰਘ ਮਾ ਉਹਦਾ ਵਿਆਹ ਕਾਲੇ ਨਗਲ ਹੋਇਆ ਲਵ ਮਰਜ ਹੋਈ ਆ ਤੇ ਇਹ ਕੁੜੀ ਮੇਰੇ ਘਰ ਪਹਿਲਾਂ ਵੀ ਆਉਂਦੀ ਰਹੀ ਆ ਮੁਰਕੇ ਧੱਕੇ ਨਾਲ ਮੇਰੇ ਘਰੇ ਇਹਨੇ ਵਿਆਹ ਕੀਤਾ ਤੈਨੂੰ ਮੈਂ ਨਮੋਸ਼ੀ ਦਾ ਮਾਰਾ ਇਹਦਾ ਵਿਆਹ ਕੀਤਾ ਕਿ ਇਹ ਨਿਕਲ ਕੇ ਚਲੇ ਨਾ ਜਾਣ ਤੇ ਇਸ ਕਰਕੇ ਮੈਂ ਇਹਦਾ ਵਿਆਹ ਕੀਤਾ ਮੈਂ 5 7 10 ਬੰਦੇ ਖੜ ਕੇ ਤੇ ਆਪਣਾ ਪੈਸ ਕਰਕੇ ਤੇ ਆ ਫੇਰੇ ਲੈ ਕੇ ਗੁਰਦੁਆਰੇ ਤੇ ਇਹਦਾ ਵਿਆਹ ਕੀਤਾ ਕਿੰਨੀ ਤਰੀਕ ਨੂੰ ਕੀਤਾ ਇਹ ਇਹ 18 18 ਜਨਵਰੀ 20 18 18 ਸਾਲ 18 218 ਜੀ ਅੱਛਾ ਜੀ ਫਿਰ ਉਹਦੇ ਤੋਂ ਬਾਅਦ ਇਹ ਇਹਨਾਂ ਕਨੈਕਟ ਮੈਂਨਡਮੈਂਟ ਕਿ ਮੇਰੇ ਨਾਲ ਕੀਤੀ ਵੀ ਕੁੜੀ ਨੂੰ ਤੋਂ ਬਾਹਰ ਭੇਜੇਗਾ ਮੈਂ ਕਿਹਾ ਵੀ ਚਲੋ ਕੋਈ ਨਹੀਂ ਮੈਂ ਭੇਜ ਦਿਆਂਗਾ ਮੈਨੂੰ ਵੀ ਥੋੜਾ ਹੀ ਵੀ ਚਲੋ ਮੁੰਡਾ ਸਾਡਾ ਵੀ ਚਲਾ ਜਾਏਗਾ ਚਲੋ ਸਾਰੇ ਰਲ ਮਿਲ ਕੇ ਇਹਨਾਂ ਕੀ ਤੇ ਮੈਂ ਐਲਿਸ ਵੀ ਕੁੜੀ ਨੂੰ ਕਰਾਈ ਫਿਰ ਮੈਂ ਬਾਅਦ ਚ ਇਹਦੀ ਤਿੰਨ ਵਾਰੀ ਇਹ ਅਲਸ ਕਰਵਾਈ ਦੋ ਵਾਰੀ ਫੇਲ ਹੋ ਗਈ ਤੀਸਰੀ ਵਾਰੀ ਇਹ ਪਾਸ ਹੋਈ ਐਲਸ ਕਰਵਾ ਕੇ ਇਹਨੂੰ ਮੈਂ ਬਾਹਰ ਮੈਂ ਯੂ ਐਸ اے ਦੀ ਫੈਲ ਲਗਵਾਈ ਉੱਥੇ ਮੇਰਾ 6 ਲੱਖ ਰੁਪਇਆ ਖਰਚ ਆਇਆ ਇੱਕ ਮਹੀਨਾ ਸੇ ਟ੍ਰੇਨਿੰਗ ਵੀ ਦਵਾਈ ਮੈਂ ਇਹਨੂੰ ਤੇ ਉੱਥੋਂ ਇਹ ਹైదరాబాద్ ਦੇ ਨਾਲ ਹੀ ਟ੍ਰੇਨਿੰਗ ਹੋਈ ਉੱਥੋਂ ਇਹ ਫੇਲ ਹੋ ਗਈ ਫਿਰ ਇਹਦੇ ਦੁਬਾਰਾ ਮੈਂ ਦੁਬਾਰਾ ਇਹਦੀ ਨਿਊਜ਼ੀਲੈਂਡ ਫੈਲ ਵਾਈ ਫੈਲ ਵਾਈ ਦੋ ਵਾਰੀ ਨਿਊਜ਼ੀਲੈਂਡ ਵੀ ਲਗਵਾਈ ਤੇ ਉੱਥੋਂ ਹੀ ਇਹ ਫੇਲ ਹੋ ਗਈ ਰਿਵਿਊਜ ਹੋ ਗਏ ਦੁਬਾਰਾ ਫੇਰ ਮੈਂ ਕੈਨੇਡਾ ਦੀ ਲਵਾਈ ਉੱਥੇ 4 ਲੱਖ ਨਿਊਜ਼ੀਲੈਂਡ ਮੇਰਾ ਖਰਚਾ ਹੋਇਆ ਮੁਰਕੇ ਮੈਂ ਜੀ ਕੈਨੇਡਾ ਦੀ ਫਾਈਲ ਲਵਾਈ ਕੈਨੇਡਾ ਜਿਹਦਾ ਵਿਜਾ ਆ ਗਿਆ ਵਿਜਾ ਆ ਗਿਆ ਉੱਤੇ ਮੇਰਾ 20 ਤੋਂ 25 ਲੱਖ ਰੁਪਏ ਖਰਚ ਹੋਇਆ ਮੁਰਕੇ ਮੈਂ ਇਹਨੂੰ ਬਾਰ-ਬਾਰ ਕਿਹਾ ਵੀ ਮੇਰੇ ਮੁੰਡੇ ਨੂੰ ਵੀ ਲੈ ਜਾ ਇਹਨੇ ਇੱਕ ਮੈਨੂੰ ਡਾਕੂਮੈਂਟ ਜਾਲੀ ਜਿਹਾ ਭੇਜ ਦਿੱਤਾ ਭਈ ਦਿੱਤਾ ਭਈ ਇਹ ਲਓ ਤੁਸੀਂ ਫਾਈਲ ਲਵਾ ਲਓ ਮੈਂ ਉਹ ਡਾਕੂਮੈਂਟ ਲੈ ਕੇ ਤੇ ਪਹਿਲਾਂ ਬੜੇ ਥਾਈ ਫਿਰਿਆ ਉਹ ਜਾਲੀ ਹੀ ਮੁੜ ਕੇ ਦੁਬਾਰਾ ਫੇਰ ਰਹੀ ਕਿਹਾ ਤੇ ਇਹਨੇ ਕਾਲਜ ਬਲੋਂ ਡਾਕੂਮੈਂਟ ਭੇਜਿਆ ਤੇ ਅਸੀਂ ਗੁਰਮ ਗੁਰਮ ਲਾ ਲਧਿਆਣੇ ਤੋਂ ਜੇ ਕੋਈ ਫਾਈਲ ਆਈ ਇਹਦੀ ਉੱਥੇ ਮੇਰਾ 3-4 ਲੱਖ ਰੁਪਇਆ ਖਰਚ ਹੋਇਆ ਖਰਚ ਕਰਕੇ ਮੈਂ ਆਪਣੇ ਮੁੰਡੇ ਦਾ ਵਿਆਹ ਆ ਗਿਆ ਜਦੋਂ ਇਹਨੂੰ ਮੈਂ ਪੁੱਛਿਆ ਵੀ ਮੁੰਡਾ ਆਉਣ ਲੱਗਾ ਇਹਨੇ ਕਿਹਾ ਮੇਰੇ ਕੋਲ ਬਿਲਕੁਲ ਨਹੀਂ ਭੇਜਿਆ ਨਾ ਮੁੰਡਾ ਆਇਆ ਤੇ ਨਾ ਮੈਂ ਇਹਨੂੰ ਸਾਹਮਣਾ ਅਸੀਂ ਸਾਰੇ ਰਿਸ਼ਤੇਦਾਰ ਇਕੱਠੇ ਕਰਕੇ ਇਹਨਾਂ ਨੂੰ ਪੁੱਛਿਆ ਜਾਂਕਣ ਲੱਗੇ ਭੇਜ ਦਿਓ 2 ਮਹੀਨੇ ਅਲੱਗ-ਅਲੱਗ ਰਹਿਣਗੇ ਫਿਰ ਇਹਨਾਂ ਨੂੰ ਇਕੱਠੇ ਕਰ ਦਿਆਂਗੇ ਅਸੀਂ ਮੁੰਡਾ ਭੇਜ ਦਿੱਤਾ ਜਦੋਂ 에어ਪੋਰਟ ਤੇ ਪਹੁੰਚੇ ਤੇ ਮੁੰਡੇ ਨੂੰ ਬਹੁਤ ਧਮਕੀਆਂ ਦਿੱਤੀਆਂ ਕਿ ਇੱਥੇ ਨਹੀਂ ਪਹੁੰਚਣਾ ਜਦੋਂ ਮੁੰਡਾ ਅਹੀਂ ਮੁੰਡੇ ਨੇ ਸਾਨੂੰ ਫੋਨ ਕੀਤਾ ਵੀ ਆਹ ਕੁਝ ਬੋਲ ਰਹੀਆਂ ਜਾਂ ਕਿ ਤੂੰ ਚਲਾ ਜਾ ਅੱਗੇ ਅਸੀਂ ਬੰਦੋਬਸਤ ਤੇਰਾ ਕਰਾਂਗੇ ਅੱਗੇ ਅਸੀਂ ਉੱਥੇ ਆਪਣੇ ਵਕੀਲ ਕਰਕੇ ਤੇ ਇਹਨੂੰ 에어ਪੋਰਟ ਤੋਂ ਵੀ ਅਸੀਂ ਬਾਹਰ ਕੱਢਿਆ ਮੁਰਕੇ ਇਹ ਲੈਣ ਨਹੀਂ ਆਈ ਸਾਡੀ ਭਣਜੀ ਹੀ ਉਹਨੇ ਇਹਨੂੰ ਲੈਣਾ ਜੀ ਉਹ ਇਹਨੂੰ ਲੈ ਕੇ ਗਈ 1 ਮਹੀਨਾ ਉਹਦੇ ਕੋਲ ਰਿਆ ਉਹਦੇ ਤੋਂ ਬਾਅਦ ਇਹ ਉੱਥੇ ਫੇਰ ਇਹ ਕੋਈ ਕੰਮਕੁਮ ਨਹੀਂ ਇਹਨੂੰ ਮਿਲਿਆ ਤੇ ਇਹ ਚਲਾ ਗਿਆ ਆਪਣੇ ਬ੍ਰਦਰ ਕੋਲ ਜਿਹਦੀ ਭੂਆ ਦਾ ਲੜਕਾ ਸਰੀ ਜੀ ਸਰੀ ਜੋਲ ਚਲਾ ਗਿਆ ਸਰੀ ਜਾ ਕੇ ਚਲੋ ਇਹ ਕੰਮ ਕਰ ਤੇ ਮਾੜਾ ਮੋਟਾ ਲੱਗ ਗਿਆ ਮੁੜ ਕੇ ਬਾਰ-ਬਾਰ ਇਹਨੂੰ ਧਮਕੀਆਂ ਦਿੰਦੀ ਰਹੀ ਕਿ ਮੈਨੂੰ ਰਿਪੋਰਟ ਦੇ ਮੈਂ ਤੈਨੂੰ ਮਰਵਾ ਦੇਣਾ ਤੈਨੂੰ ਆਹ ਕਰ ਦੇਣਾ ਤੈਨੂੰ ਇਹ ਕਰ ਦੇਣਾ ਇਹ ਮੁੰਡਾ ਸੋਚ-ਸੋਚ ਕੇ ਆ ਮੁੰਡਾ ਮੈਂਟਲ ਹੋ ਚੁੱਕਾ ਜਦੋਂ ਮੈਂਟਲ ਹੋ ਗਿਆ ਫਿਰ ਅਸੀਂ ਬੜਾ ਫਿਰ ਇੱਥੇ ਦਰਖਾਸਤਾਂ ਦਿੱਤੀਆਂ ਕਿ ਸਾਡਾ ਮੁੰਡਾ ਇਤਨਾ ਇਤਨਾ ਕਰਕੇ ਹੋ ਗਿਆ ਬਿਮਾਰ ਹੋ ਗਿਆ ਤੇ ਤੁਸੀਂ ਸਾਡਾ ਇਲਾਜ ਕਰਾ ਦਿਓ ਇਹਨਾਂ ਸਾਡੇ ਨਾਲ ਇੱਕ ਡਾਕੂਮੈਂਟ ਲਿਖ ਲਿਆ ਜੀਐਸਪੀ ਰਾਜਵੀਰ ਦੇ ਬੈਠੇ ਉਹਨਾਂ ਨੇ ਇੱਕ ਐਫੀਡੇਵਿਟ ਕਰਵਾਇਆ ਸਾਡੇ ਕੋਲ ਕਿ ਇਹ ਮੁੰਡਾ ਮੁੰਡੇ ਦਾ ਇਲਾਜ ਕਰਾਉਣ ਜਾਏਗੀ ਤੇ ਤੁਸੀਂ ਸਾਰਾ ਖਰਚਾ ਤੁਸੀਂ ਲਾਓਗੇ ਮੁੰਡੇ ਦਾ ਇਲਾਜ ਵੀ ਕਰਾਏਗੀ ਟਿਕਟ ਦਾ ਵੀ ਖਰਚਾ ਤੁਹਾਡਾ ਹੋਏਗਾ ਯੂਐਸਏ ਦਾ ਵਿਜੇ ਦਾ ਵੀ ਖਰਚਾ ਤੁਹਾਡਾ ਹੋਏਗਾ ਇਹ ਸਾਰ ਕੋਲ ਮੰਨ ਲਿਆ ਵੀ ਅਸੀਂ ਸਭ ਕੁਝ ਕਰਾਂਗੇ ਅਸੀਂ ਇਹ ਕਹਿੰਦੇ ਅਸੀਂ ਤੁਹਾਨੂੰ ਪੈਸਾ ਕੋਈ ਨਹੀਂ ਦੇਣਾ ਅਸੀਂ ਕਹਿੰਦੇ ਪੈਸਾ ਵੀ ਕੋਈ ਨਹੀਂ ਦੇ ਤੇ ਸਾਡੇ ਮੁੰਡੇ ਦਾ ਇਲਾਜ ਕਰਾ ਦਿਓ ਇਹ ਮੁੰਡੇ ਸਾਡੇ ਦਾ ਇਲਾਜ ਵੀ ਕਰਾਉਣ ਨਹੀਂ ਗਈ ਸਾਡੇ ਕੋਲ ਟਿਕਟ ਤੇ ਵੀ ਪੈਸੇ ਲਵਾ ਲੈ ਇਹ ਕਿਸੇ ਬਣੇ ਵੀ ਨਹੀਂ ਲੱਗੇ ਤੇ ਮੈਂ ਕੋਸ਼ਿਸ਼ ਕਰਦਾ ਰਿਆ ਤਰਖਾਸਤਾਂ ਦਿੱਤੀਆਂ ਹੀ ਹੌਲੀ ਹੌਲੀ ਉਹ ਦਰਖਾਸਤ ਨੂੰ ਮੂਰ ਪੈ ਗਿਆ 1 ਸਾਲ ਬਾਅਦ ਇਹਦੇ ਤੇ 420 506 ਤੇ 120 ਦਾ ਪਰਚਾ ਦਰੰਗਲੇ ਰਜਿਸਟਰ ਹੋ ਗਿਆ ਹੁਣ ਇਹ ਇੱਥੇ ਆਈ ਆ ਤੇ ਮੈਂ ਕਹਿੰਦਾ ਵੀ ਇਹ ਇੱਥੋਂ ਜਾਏ ਨਾ ਇਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਰੈਸਟ ਕੀਤੀ ਜਾਏ ਕਿੰਨੇ ਪੈ ਤੁਹਾਡਾ ਲੱਗੇ ਟੋਟਰ ਪਾਈ ਮੇਰਾ ਕੋ 34 ਲੱਖ ਰੁਪਇਆ ਲੱਗਾ ਜੀ ਹੁਣ ਤਾਂ ਬਹੁਤ ਜ਼ਿਆਦਾ ਖਰਚਾ ਹੋ ਚੁੱਕਾ ਪਰ 34 ਲੱਖ ਰੁਪਇਆ ਤੇ ਜਿਹੜਾ ਮੇਰੇ ਕੋ ਰਸੀਦਾ ਸਭ ਕੋ ਜਿਹੜਾ ਪ੍ਰੂਫ ਹੈ ਵਿਦ ਪ੍ਰੂਫ ਆ ਉਹ ਮੇਰਾ 34 ਲੱਖ ਰੁਪਇਆ ਲੱਗਾ ਅਜੇ ਬੇਡੇ ਦਾ ਲਾਗ ਚੱਲਦਾ ਰਿਹਾ ਤੁਹਾਡੇ ਦਾ ਬੇਡੇ ਦਾ ਲਾਗ ਚੱਲਦਾ ਮੇਰੇ ਦਾ ਇੱਥੇ ਅਸੀਂ ਹੁਣ ਅਮਰਸਰ ਤੋਂ ਲਾਗ ਕਰਾ ਰਹੇ ਆਂ ਤੇ ਇਹਦਾ ਲਾਗ ਚੱਲ ਰਿਹਾ